ਇਹ ਦੇਖੋ, ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਇਹ ਦੇਖੋ, ਇਹ ਲੜਕੇ ਹੈ, ਇਹ ਜਾ ਰਹੇ ਨੇ ਇੱਕ ਬੈਗੋਵਾਲ ਮਾਰਕੀਟ ਤਰਨਤਾਰਨ, ਮੋਬਾਈਲਾਂ ਦੀ ਜਿਹੜੀ ਮਾਰਕੀਟ ਦੱਸੀ ਜਾ ਰਹੀ ਹੈ ਉਹਦੇ ਵਿੱਚ। ਤੇ ਇਹ ਸਿਕਿਉਰਿਟੀ ਹੈ, ਸਿਕਿਉਰਿਟੀ ਗਾਰਡ, ਜਿਹਨੇ ਕਿ ਦੇਖਿਆ ਹੈ ਲੜਕੇ ਜਿਹੜੇ ਮਾਰਕੀਟ ਦੇ ਅੰਦਰ ਜਾ ਰਹੇ ਨੇ, ਰਾਤ ਦਾ ਟਾਈਮ ਹੈ, ਤੇ ਸਿਕਿਉਰਿਟੀ ਵਾਲੇ ਨੇ ਆਵਾਜ਼ ਦਿੱਤੀ। ਉਹ ਦੇਖੋ, ਉਹ ਲੜਕੇ ਆਏ ਨੇ, ਤਿੰਨ ਲੜਕੇ ਨੇ, ਇਹਨਾਂ ਨੂੰ ਸਾਹਮਣੇ ਖਿਲਾਰਿਆ ਉਹਨੇ ਤੇ ਪੁੱਛਿਆ ਕਿ ਕਿੱਥੋਂ ਆ ਰਹੇ ਹੋ? ਤੇ ਸਿਕਿਉਰਿਟੀ ਗਾਰਡ ਨੇ ਫਿਰ ਇਹਨਾਂ ਦੀ ਦੇਖੋ ਮੋਬਾਈਲ ਤੋਂ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਆਹ ਦੇਖੋ, ਮੋਬਾਈਲ ਤੋਂ ਵੀਡੀਓ ਬਣਾ ਰਹੇ ਨੇ ਤੇ ਲੜਕਿਆਂ ਨੇ ਕਿਹਾ ਅੱਗੋਂ ਕਿ ਵੀਡੀਓ ਕਿਉਂ ਬਣਾ ਰਹੇ ਹੋ? ਬਸ ਐਨੇ ਚ ਪਿਸਟਲ ਕੱਢੀ ਔਰ ਦੇਖੋ ਉਹਨੂੰ ਸ਼ੂਟ ਕਰ ਦਿੰਦਾ ਹੈ। ਐਨੇ ਹੌਸਲੇ ਜਿਹੜੇ ਵੱਧ ਗਏ ਨੇ। ਆਹ ਦੇਖੋ, ਇਹ ਲੜਕੇ ਨੇ ਉਹ ਜਿਨ੍ਹਾਂ ਵੱਲੋਂ, ਆਹ ਦੇਖੋ ਕਿੱਦਾਂ ਹਥਿਆਰ ਕੱਢ ਕੇ ਸਿੱਧੇ।